ਟਰੱਕ ਪਹਿਲਾਂ ਉਹ ਉੱਥੇ ਤੱਕ ਡਿੱਗਿਆ ਹੋਇਆ ਸੀ ਥੱਲੇ, ਅੱਧਾ ਪੌਣਾ ਘੰਟਾ ਹੋ ਗਿਆ ਤੇ ਇੱਥੇ ਤੱਕ ਖਿੱਚ ਲਿਆ। ਹੁਣ ਇਦੂੰ ਗਾਂਹ ਨਹੀਂ ਆ ਰਿਹਾ ਕੋਈ ਨਵੀਂ ਸਕੀਮ ਲਾਉਣ। Nagaland ਏਰੀਆ ਹੀ ਐਸਾ ਯਾਰ, ਇੱਥੇ ਅੰਦਰ ਵੜਨ ਸਾਰ ਹੀ ਧੱਕੇਸ਼ਾਹੀ ਵਾਲੀਆਂ ਖਬਰਾਂ ਜਿਹੀਆਂ ਸੁਣਨ ਨੂੰ ਮਿਲ ਜਾਂਦੀਆਂ ਨੇ। ਹੁਣ ਇੱਥੇ ਟਰੱਕ ਪਲਟਿਆ ਖੜਾ ਸੀ, ਲੋਕਾਂ ਨਾਲ ਗੱਲਾਂ ਬਾਤਾਂ 'ਚ ਬਸ ਇਹ ਪਤਾ ਲੱਗਿਆ, ਭਾਈ ਕਹਿੰਦੇ ਤਕੜੇ ਬੰਦੇ ਦਾ ਟਰੱਕ ਆ ਵੀ ਇਹ ਜਿੰਨਾ ਚਿਰ ਬਾਹਰ ਨਹੀਂ ਨਿਕਲਦਾ, ਕਲੀਅਰ ਨਹੀਂ ਹੁੰਦਾ ਕੰਮ, ਓਨਾ ਚਿਰ ਇੱਥੋਂ ਕਿਸੇ ਨੂੰ ਟੱਪਣ ਨਹੀਂ ਦੇਣਾ। ਹੁਣ ਅੰਦਰ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਐਵੇਂ ਤੁਹਾਨੂੰ ਬਾਹਰ ਨਹੀਂ ਖੋਲ੍ਹ ਸਕਦੇ, ਸਾਡੇ ਪ੍ਰਧਾਨ ਨਾਲ ਗੱਲ ਕਰੋ। ਤੇ ਉਹਨਾਂ ਦੇ ਪ੍ਰਧਾਨ ਨਾਲ ਗੱਲ ਕਰਨ ਵਾਸਤੇ ਅਸੀਂ ਨੰਬਰ ਲਿਆ, ਇੱਥੋਂ ਦੇ ਲੋਕਲ ਬੰਦੇ ਜਾਣਦੇ ਸੀ ਉਸ ਪ੍ਰਧਾਨ ਨੂੰ। ਤੇ ਜਦੋਂ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ ਤਾਂ ਫੋਨ। ਸਵੇਰ ਦਾ ਟਾਈਮ ਹੈ ਜੀ ਨੌਂ ਵਜੇ ਦਾ। ਇਸ ਸ਼ੈੱਡ ਦੇ ਥੱਲੇ ਆਪਾਂ ਰਾਤ ਟੈਂਟ ਲਾਇਆ ਸੀ। ਜ਼ਿਆਦਾ ਠੰਡ ਸੀ ਰਾਤ, ਉੱਪਰ ਦੀ ਮੀਂਹ ਬਹੁਤ ਜ਼ਿਆਦਾ ਪਿਆ। ਆਪਣੀ ਛੱਤ ਜਿਹੜੀ ਸੀ ਟੀਨ ਦੀ ਸੀ, ਉਹ ਟੀਨ ਤੇ ਮੀਂਹ ਪੈਂਦਾ ਫਿਰ ਐਂ ਲੱਗਦਾ ਵੀ ਪਤਾ ਨਹੀਂ ਕਿੱਡਾ ਕੁ ਤੂਫਾਨ ਆ ਗਿਆ, ਪਰ ਹੈਗਾ ਸੀ ਮੀਂਹ ਰਾਤ ਬਹੁਤ ਜ਼ਿਆਦਾ। ਮੋਟਰਸਾਈਕਲ ਆਪਣੇ ਉੱਥੇ ਖੜੇ ਨੇ, ਹਜੇ ਆਪਾਂ ਤਿਆਰ ਨਹੀਂ ਹੋਏ, ਪਹਿਲਾਂ ਆਪਾਂ ਨਹਾ ਕੇ ਆਈਏ। ਤਾਂ ਕੱਲ੍ਹ ਜਿਹੜਾ ਬਾਈ ਸਾਨੂੰ ਇੱਥੇ ਆਇਆ ਸੀ, ਮਿਲਿਆ ਸੀ, ਆਪਦਾ ਨੰਬਰ ਦੇ ਕੇ ਗਿਆ, ਇਸ ਪਿੰਡ ਦਾ ਪ੍ਰਧਾਨ ਸੀ, ਉਹਨੇ ਸਾਨੂੰ ਬਾਥਰੂਮ ਦੀ ਚਾਬੀ ਦਿੱਤੀ ਸੀ। ਉਸ ਤੋਂ ਬਾਅਦ ਸਾਨੂੰ ਨਹਾਉਣ ਵਾਸਤੇ ਦੱਸਤਾ ਸੀ ਵੀ ਜੇ ਨਹਾਉਣਾ ਤਾਂ ਉੱਪਰ ਜਾ ਕੇ ਇੱਕ ਵਾਟਰਫਾਲ ਆ, ਕਹਿੰਦਾ ਉੱਥੇ ਨਹਾ ਲਓ। ਤੇ ਇੱਥੋਂ ਪੌੜੀਆਂ ਚੜ੍ਹ ਕੇ ਆਪਾਂ ਪਹਿਲਾਂ ਨਹਾ ਕੇ ਆਉਣੇ ਆ, ਫਿਰ ਗਾਂਹ ਦੀ ਅਪਡੇਟ ਦਿੰਦੇ ਆ। ਜਿੱਥੇ ਆਪਾਂ ਟੈਂਟ ਲਾ ਕੇ ਆਏ ਆ ਨਾ, ਉੱਥੋਂ ਘੱਟੋ ਘੱਟ ਸੌ ਮੀਟਰ ਤਾਂਹ ਨੂੰ ਚੜ੍ਹ ਕੇ ਆ ਗਏ, ਤੇ ਲਾਸਟ ਵਾਲੇ ਤੀਹ ਚਾਲੀ ਮੀਟਰ ਦਾ ਜਮਾਂ ਸਿੱਧੀ ਖੜ੍ਹਵੀਂ ਚੜ੍ਹਾਈ ਸੀ, ਤੇ ਅੱਗੇ ਹਜੇ ਹੋਰ ਵੀ ਜਾਣਾ, ਫੇਰ ਜਾ ਕੇ ਆਪਣਾ ਨਹਾਉਣ ਵਾਲਾ ਹਿਸਾਬ ਕਿਤਾਬ ਨਿਬੜੂਗਾ। ਇਹ ਕਿਸੇ ਬਾਈ ਨੇ ਸਾਨੂੰ ਦੱਸਿਆ ਸੀ ਰਾਤ ਵੀ ਉੱਪਰ ਵਾਟਰਫਾਲ ਆ ਇੱਕ, ਨਾਲੇ ਉਹਨੂੰ ਦੇਖ ਆਇਓ ਨਾਲੇ ਨਹਾ ਆਇਓ। ਐਵੇਂ ਦਾ ਰਾਹ, ਤੜਕੇ ਨਿਰਣੇ ਕਾਲਜੇ ਟਰੈਕ ਹੋ ਗਿਆ, ਸਿਰੇ ਲੱਗ ਗਈ ਗੱਲਬਾਤ ਕਿ ਨਹੀਂ ਭਾਜੀ?
ਸਿਰੇ ਤੇ ਲੱਗ ਗਈ, ਪਤਾ ਹੁੰਦਾ ਤੇ ਸਮਾਨ ਸਹੀ ਤਰੀਕੇ ਚੁੱਕ ਲੈ ਕੇ ਆਉਂਦਾ, ਮਤਲਬ ਬੈਗ ਲੈ ਕੇ ਆਉਂਦਾ ਇੱਕ ਛੋਟਾ ਜਿਹਾ।
ਭਾਜੀ ਕਹਿੰਦੇ ਵੀ ਜੇ ਮੈਨੂੰ ਪਤਾ ਹੁੰਦਾ ਇੰਨਾ ਔਖਾ ਟਰੈਕ ਸੀ, ਮੈਂ ਇੱਕ ਬੈਗ ਲੈ ਕੇ ਆਉਂਦਾ ਡੀਕੈਥਲੋਨ ਜਾ ਕੇ ਪਹਿਲਾਂ ਕੋਹਿਮਾ ਤੋਂ। ਹਾਂ
ਨਹੀਂ ਨਹੀਂ, ਜੀ ਬੈਗ ਜੋ ਬੈਗ ਘਰ ਅੰਦਰ ਹੀ ਪਿਆ ਟੈਂਟ ਦੇ।
ਅੱਛਾ ਠੀਕ ਹੈ। ਮੇਰਾ ਮੇਰਾ ਲਿਫਾਫਾ ਆ ਸੀ, ਇਹਦੇ ਵਿੱਚ ਮੇਰੀਆਂ ਸਾਬਣਾਂ, ਤੇਲ, ਨਹਾਉਣ ਵਾਲਾ ਹਿਸਾਬ ਕਿਤਾਬ, ਤੌਲੀਆ।
ਇਧਰ ਇਹ ਇਹ ਦੇਖੋ।
ਕੀ ਆ? ਹਾਂ, ਰੇਸ਼ਮ ਦਾ ਕੀੜਾ। ਰਾਹ ਦੇਖੋ ਤੜਕੇ ਕਿਹੋ ਜਿਹਾ ਮਿਲ ਗਿਆ ਆਪਾਂ ਨੂੰ। ਉੱਪਰ ਦੀ ਚਾਹ ਨਹੀਂ ਪੀਤੀ ਹੋਈ, ਚੱਜ ਨਾਲ ਅੱਖ ਵੀ ਨਹੀਂ ਖੁੱਲੀ, ਕਿਤੇ ਥੱਲੇ ਜਾ ਵੜੀਏ। ਉਮਰ ਸਵੇਰੇ ਸਵੇਰੇ ਨਿਰਣੇ ਕਾਲਜ ਨਾ ਟਰੈਕ ਕਰਕੇ ਬਹੁਤ ਸਵਾਦ ਆਇਆ। ਇਹੋ ਜਿਹਾ ਟਰੈਕ ਆਪਾਂ ਮੇਘਾਲਿਆ 'ਚ ਕਰਨਾ ਹੋਵੇ ਵਾਟਰਫਾਲ ਦੇਖਣ ਵਾਸਤੇ, ਉੱਥੇ ਘੱਟੋ ਘੱਟ ਦੋ ਢਾਈ ਸੌ ਰੁਪਈਆ ਲੈ ਲੈਂਦੇ ਨੇ। ਭਾਜੀ ਹੋਰੀ ਪਿੱਛੇ ਆ ਰਹੇ ਨੇ। ਸਾਹ ਤਾਂ ਚੜ੍ਹਦਾ ਹੀ ਆ ਬਈ, ਜ਼ਿਆਦਾ ਸਾਹ ਉਦੋਂ ਚੜ੍ਹਦਾ ਜਦੋਂ ਆਪਾਂ ਵਲੌਗ ਬਣਾਉਂਦੇ ਬਣਾਉਂਦੇ ਬੋਲਦੇ ਆ ਤੇ ਨਾਲੇ ਟਰੈਕ ਵੀ ਕਰਦੇ ਆ। ਪਤਾ ਨਹੀਂ ਆਵਾਜ਼ ਹੀ ਤਾਂ ਆਈ ਜਾਂਦੀ ਆ, ਹੈ ਕਿੱਥੇ ਗਾ? ਉਹ ਉੱਥੇ ਆ, ਠੀਕ ਆ।
ਆਹ ਸੀ ਬਈ ਉਹ ਸਾਹਮਣੇ ਵਾਟਰਫਾਲ, ਇੱਥੋਂ ਡਿੱਗ ਰਿਹਾ। ਕੋਈ ਖਾਸ ਬਿਊਟੀ ਤਾਂ ਨਹੀਂ ਹੈਗੀ, ਪਰ ਆਪਣੇ ਨਹਾਉਣ ਦਾ ਇੰਤਜ਼ਾਮ ਹੋ ਗਿਆ। ਚਲੋ, ਇਹ ਸਾਰਾ ਪਾਣੀ ਪਹਾੜਾਂ ਚੋਂ ਨਿਕਲ ਨਿਕਲ ਕੇ ਆਉਂਦਾ। ਇਸੇ ਪਾਣੀ ਦੇ ਪੈਪ ਪਾਏ ਹੋਏ ਨੇ ਥੱਲੇ। ਆਹ ਜਿਹੜਾ ਪੈਪ ਪਾਇਆ ਹੋਇਆ ਨਾ, ਇਹਨੂੰ ਦੇਖ ਕੇ ਵੀ ਚੀਜ਼ ਮੈਨੂੰ ਯਾਦ ਆ ਗਈ ਵੀ ਜਦੋਂ ਆਪਾਂ ਮੇਨ ਬਾਜ਼ਾਰ 'ਚ ਘੁੰਮਦੇ ਆ ਨਾ, ਉੱਥੇ ਥਾਂ ਥਾਂ ਵਾਟਰ ਕੂਲਰ ਵਾਲੀਆਂ ਟੈਂਕੀਆਂ ਲੱਗੀਆਂ ਹੋਈਆਂ ਨੇ, ਨੈਚੁਰਲ ਪਾਣੀ ਆ ਕਹਿੰਦੇ ਉਹ। ਉਹ ਸਾਰਾ ਪਾਣੀ ਇੱਥੋਂ ਪਾਈਪਾਂ ਰਾਹੀਂ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਹਮਣੇ ਇੱਕ ਸਟੇਜ ਬਣੀ ਹੋਈ ਆ, ਇੱਥੇ ਇਹਨਾਂ ਦਾ ਫਲਾਵਰ ਫੈਸਟੀਵਲ ਹੁੰਦਾ। ਉੱਥੇ ਆਪਾਂ ਟੈਂਟ ਲਾ ਲਿਆ ਸੀ। ਦੋ ਸੌ ਮੀਟਰ ਚੜ੍ਹ ਕੇ ਝਰਨਾ ਸੀ, ਝਰਨੇ ਤੇ ਆਪਾਂ ਨਹਾ ਕੇ ਆ ਗਏ। ਬਹੁਤ ਠੰਡਾ ਪਾਣੀ ਸੀ। ਕੇਰਾਂ ਜਦੋਂ ਤਿੰਨ ਚਾਰ ਮੱਗੇ ਜੇ ਪਾਏ ਉੱਤੇ, ਉਦੋਂ ਤਾਂ ਬਹੁਤ ਠੰਡਾ ਲੱਗਿਆ, ਪਰ ਬਾਅਦ ਦੇ ਵਿੱਚ ਨਾਰਮਲ ਹੋ ਗਿਆ ਸੀ। ਇੱਥੋਂ ਅੱਜ ਆਪਾਂ Nagaland ਦੇ ਵਿੱਚ ਐਂਟਰ ਕਰ ਜਾਂਗੇ, ਜਾਂ ਫਿਰ ਜਿਹੜਾ ਜ਼ੂਕੋ ਵੈਲੀ ਆ, ਇਹਨੂੰ Nagaland ਦਾ ਸਵਰਗ ਮੰਨਿਆ ਜਾਂਦਾ, ਨਾਰਥ ਈਸਟ ਦਾ ਸਵਰਗ ਵੀ ਉਹਨੂੰ ਕਹਿ ਦਿੰਦੇ ਨੇ, ਉਹਦੇ ਬੇਸ ਕੈਂਪ ਤੇ ਜਾਂ ਉਹਦੀ ਜੜ 'ਚ ਜਾ ਕੇ ਬਹਿ ਜਾਂਗੇ ਤੇ ਕੱਲ੍ਹ ਨੂੰ ਹੋ ਸਕਿਆ ਤਾਂ ਆਪਾਂ ਚੜ੍ਹਾਈ ਸ਼ੁਰੂ ਕਰ ਦਾਂਗੇ। ਇੱਥੋਂ ਸਾਰਾ ਤੀਹ ਬੱਤੀ ਕਿਲੋਮੀਟਰ, ਤੀਹ ਬੱਤੀ ਮਿੰਟਾਂ ਦਾ ਰਾਹ ਸਾਰਾ ਉਹਦਾ ਬੇਸ ਕੈਂਪ ਦਾ, ਜ਼ੂਕੋ ਵੈਲੀ ਦਾ। ਥੱਲੇ ਜਾ ਕੇ ਪਹਿਲਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ, ਫਿਰ Nagaland ਦੇ ਵਿੱਚ ਐਂਟਰ ਕਰਦੇ ਹਾਂ, ਫਿਰ ਜੋ ਵੀ ਹੋਇਆ ਹਿਸਾਬ ਕਿਤਾਬ, ਕਿਉਂਕਿ ਅੱਜ ਤਾਂ ਆਪਾਂ ਟਰੈਕ ਕਰਕੇ ਉੱਪਰ ਜਾ ਨਹੀਂ ਸਕਦੇ, ਕਿਉਂਕਿ ਅੱਜ ਟਾਈਮ ਵੀ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ, ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਹੋ ਗਿਆ। ਟਰੈਕ ਆਪਾਂ ਕੱਲ੍ਹ ਨੂੰ ਸ਼ੁਰੂ ਕਰਾਂਗੇ। ਫਿਲਹਾਲ ਆਪਾਂ ਉਹਦੀ ਜੜ 'ਚ ਜਾ ਕੇ ਲੱਗ ਜਾਂਗੇ। ਜਿਵੇਂ ਦਾ ਵੀ ਮਾਹੌਲ ਹੋਇਆ ਤੁਹਾਨੂੰ ਦਿਖਾਉਣੇ ਆ। ਮਣੀਪੁਰ ਦੇ ਵਿੱਚ ਅੱਜ ਆਪਣਾ ਇਹ ਆਖਰੀ ਦਿਨ ਆ ਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਵੀ ਕਦੇ ਆਪਾਂ ਨਾਰਥ ਈਸਟ ਜਾਂ ਫਿਰ ਖਾਸ ਕਰਕੇ ਮਣੀਪੁਰ ਦੇ ਵਿੱਚ ਦੁਬਾਰੇ ਕਦੇ ਪੈਰ ਧਰਾਂਗੇ, ਕਿਉਂਕਿ ਇੱਧਰਲਾ ਪਾਸਾ ਆਉਣਾ ਬਹੁਤ ਦੂਰ ਪੈ ਜਾਂਦਾ ਤੇ ਉੱਪਰ ਦੀ ਹਾਲਾਤਾਂ ਦੇ ਇੱਧਰਲੇ ਪਾਸੇ ਕੋਈ ਪਤਾ ਨਹੀਂ ਹੁੰਦਾ। ਜਦੋਂ ਅਸੀਂ ਐਂਟਰ ਕੀਤੇ ਸੀ ਉਦੋਂ ਹਾਲਾਤ ਠੀਕ ਸੀ, ਹੁਣ ਦੁਬਾਰੇ ਫੇਰ ਖਰਾਬ ਹੋ ਗਏ ਤੇ ਸ਼ਾਇਦ ਮਣੀਪੁਰ ਦੇ ਵਿੱਚ ਮੁੜ ਕੇ ਕਦੇ ਦੁਬਾਰਾ ਨਾ ਆਈਏ। ਲਓ ਜੀ, ਡੇਢ ਦੋ ਕਿਲੋਮੀਟਰ ਵਾਂਗੂ ਆਪਾਂ ਹੁਣ ਥੱਲੇ ਉਤਰਨਾ, ਮਣੀਪੁਰ ਦੀ ਮਾਰਕੀਟ 'ਚ ਜਾਵਾਂਗੇ। ਪ੍ਰਸ਼ਾਦਾ ਆਪਾਂ ਨੂੰ ਮਣੀਪੁਰ ਦੀ ਮਾਰਕੀਟ 'ਚ ਹੀ ਛਕਣਾ ਪੈਣਾ, ਕਿਉਂਕਿ Nagaland ਦੇ ਵਿੱਚ ਫਿਰ ਜਿੱਥੇ ਢਾਬੇ ਨੇ ਨਾ, ਉਹ ਇੱਥੋਂ ਘੱਟੋ ਘੱਟ ਦਸ ਕਿਲੋਮੀਟਰ ਦੂਰ ਨੇ, ਮਤਲਬ ਬਾਰਡਰ ਤੇ ਕੋਈ ਨਹੀਂ ਢਾਬਾ ਬਣਿਆ ਹੋਇਆ। ਪਹਿਲਾਂ ਆਪਾਂ ਬਾਰਡਰ ਕ੍ਰਾਸ ਕਰਾਂਗੇ, ਫਿਰ ਜੰਗਲ ਆਊਗਾ, ਜੰਗਲ ਤੋਂ ਬਾਅਦ ਫਿਰ ਦਸ ਕਿਲੋਮੀਟਰ ਥੱਲੇ ਜਾ ਕੇ ਢਾਬੇ ਆਉਣਗੇ। ਭੁੱਖ ਆਪਾਂ ਨੂੰ ਜ਼ਿਆਦਾ ਲੱਗੀ ਹੋਈ ਆ, ਇਸ ਕਰਕੇ ਜੋ ਮਿਲਦਾ ਇੱਥੇ ਹੀ ਛਕ ਲੈਂਦੇ ਆ। ਲਓ ਜੀ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਹੁਣ ਮਣੀਪੁਰ ਨੂੰ ਆਪਾਂ ਕਰਨ ਲੱਗੇ ਆ ਜੀ ਬਾਏ ਬਾਏ। ਬਹੁਤ ਪਸੂੜੀ ਪਾਈ ਮਣੀਪੁਰ ਨੇ, ਬਹੁਤ ਮੈਨੂੰ ਚਿੰਤਾ ਕਰਨ ਵਾਲਿਆਂ ਨੂੰ ਜੱਬ 'ਚ ਪਾਇਆ ਮਣੀਪੁਰ ਨੇ ਭਾਈ। ਬਹੁਤ ਮੈਨੂੰ ਮੈਸੇਜ ਆਇਆ ਭਾਈ ਮਣੀਪੁਰ ਚੋਂ ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਲੈ ਭਾਈ। ਹੁਣ ਪਰਮਾਨੈਂਟ ਬਾਹਰ ਆ ਗਏ, ਹੁਣ ਨਹੀਂ ਦੁਬਾਰੇ ਵੜਦੇ ਆਪਾਂ ਛੇਤੀ ਕਿਤੇ। ਤੇ ਹੁਣ ਮੈਨੂੰ ਲੱਗਦਾ ਸ਼ਾਇਦ ਵੜਨ ਵੀ ਨਾ ਦੇਣ, ਕਿਉਂਕਿ ਪਹਿਲਾਂ ਵਰਗੇ ਜਿਹੜੇ ਦੋ ਸਾਲ ਪਹਿਲਾਂ ਮਾਹੌਲ ਖਰਾਬ ਹੋਇਆ ਸੀ, ਉਵੇਂ ਦਾ ਮਾਹੌਲ ਇੱਥੇ ਦੁਬਾਰੇ ਹੁਣ ਹੋ ਗਿਆ। ਤੁਸੀਂ ਆਪ ਦੇਖੋ ਯਾਰ, ਮਣੀਪੁਰ 'ਚ ਘੁੰਮਦੇ ਆ, ਰਾਹ 'ਚ ਅਸੀਂ ਟੈਂਟ ਲਾ ਕੇ ਪੈ ਜਾਂਦੇ ਹਾਂ, ਤਾਂ ਇਹ ਚੀਜ਼ਾਂ ਨਾ ਆਪਾਂ ਸਾਰੇ ਸਟੇਟ ਦੇ ਨਾਲ ਕੰਪੇਅਰ ਕਰ ਦਿੰਦੇ ਆ, ਉਹ ਇੱਕ ਬਸ ਏਰੀਏ 'ਚ ਆ। ਆਹ ਦਿਖਾ ਦਿਖਾ ਤੇ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬੱਲੇ ਉਹ ਤੇਰੇ। ਇਹੋ ਜਿਹੇ ਸਿਆਣੇ ਵੀ ਬਹੁਤ ਮਿਲਦੇ ਨੇ ਆਪਾਂ ਨੂੰ ਰਾਹਾਂ 'ਚ। ਤੇ ਮੈਂ ਕਹਿੰਦਾ ਸੀ ਵੀ ਦੋ ਕੁ ਜਗ੍ਹਾਵਾਂ ਨੇ, ਇੱਕ ਰਾਜਧਾਨੀ ਇੰਫਾਲ ਤੇ ਇੱਕ ਚੁਰਾਚਾਂਦਪੁਰ, ਬਸ ਇਹੀ ਮੇਨ ਗੜ੍ਹ ਨੇ। ਇਧਰਲੇ ਪਾਸੇ ਨਾ ਜਾਓ, ਨਹੀਂ ਇਧਰਲੇ ਇੱਥੇ ਤੱਕ ਜਿੱਥੇ ਆਪਾਂ ਘੁੰਮ ਰਹੇ ਹਾਂ, ਇੱਥੇ ਕੋਈ ਹਲਚਲ ਨਹੀਂ ਹੈਗੀ। ਆਹ ਦੇਖੋ ਭਾਈ, ਸੜਕ ਦੇ ਵਿਚਾਲੇ ਟਰੱਕ ਖਰਾਬ ਹੋ ਗਿਆ।
ਤੇ ਜਿੰਨਾ ਚਿਰ ਇਹ ਟਰੱਕ ਠੀਕ ਨਹੀਂ ਹੁੰਦਾ, ਓਨਾ ਚਿਰ ਆਹ ਟਰੱਕ ਲੰਘ ਨਹੀਂ ਸਕਦੇ। ਲੈ ਜਾਮ ਹੀ ਲੱਗ ਗਿਆ ਸਾਰਾ ਇੱਧਰ, ਜਮਾਂ ਵਿਚਾਲੇ ਖਰਾਬ ਹੋਇਆ ਚੜ੍ਹਾਈ ਦੇ। ਸਿਰਫ ਮੋਟਰਸਾਈਕਲ ਤੇ ਛੋਟੀ ਗੱਡੀ ਲੰਘਣ ਜੋਗੀ ਥਾਂ। Bye bye Manipur, welcome to Nagaland. ਚਲੋ ਜੀ, ਹੁਣ ਆਪਾਂ ਘੁੰਮਾਂਗੇ ਕੁਛ ਕੁ ਦਿਨ ਨਾਗਾਲੈਂਡ। ਇਸੇ ਰਾਹ ਤੋਂ ਆਪਾਂ ਦੁਬਾਰੇ ਲੰਘ ਰਹੇ ਹਾਂ। ਜਦੋਂ ਮੈਂ ਪਹਿਲਾਂ ਆਇਆ ਸੀ ਨਾ, ਉਦੋਂ ਵੀ ਇਸੇ ਰਾਹ ਤੋਂ ਗਿਆ ਸੀ ਮੈਂ। ਮਾਓ ਬਾਰਡਰ ਤੋਂ ਐਂਟਰ ਕੀਤੇ ਆ। ਮਣੀਪੁਰ ਤੇ ਨਾਗਾਲੈਂਡ ਦਾ ਮੇਨ ਬਾਰਡਰ ਇਹੀ ਆ, ਮਾਓ ਬਾਰਡਰ, ਜਿਹੜਾ ਸੇਫ ਬਾਰਡਰ ਵੀ ਮੰਨ ਲੈਂਦੇ ਨੇ। ਬਾਕੀ ਜੰਗਲਾਂ ਜੁੰਗਲਾਂ ਵਿੱਚ ਦੀ ਤਾਂ ਬਹੁਤ ਰਾਹ ਹੈਗੇ ਨੇ। ਹੁਣ ਆਪਾਂ ਇੱਥੋਂ ਸਲਾਹ ਬਣਾਉਣੇ ਆ ਵੀ ਜਾਣਾ ਕਿੱਧਰ ਨੂੰ ਆ, ਕਿਉਂਕਿ ਦੋ ਚਿੱਤੀ ਹੋ ਗਿਆ ਕੰਮ ਜਿਹਾ। ਅਰਸ਼ ਦੇ ਮੋਟਰਸਾਈਕਲ ਦੀ ਚੈਨ ਖਰਾਬ ਹੋ ਗਈ ਤੇ ਉਹ ਹੁਣ ਕਹਿੰਦਾ ਵੀ ਚੈਨ ਬਦਲਾਉਣੀ ਆ। ਚੈਨ ਬਦਲੀ ਜਾਊਗੀ ਕੋਹਿਮਾ ਤੋਂ। ਜੇ ਆਪਾਂ ਕੋਹਿਮਾ ਚਲੇ ਗਏ ਤੇ ਕੋਹਿਮਾ ਤੋਂ ਮੁੜ ਕੇ ਇੱਧਰਲੇ ਪਾਸੇ ਫੇਰ ਆਉਣਾ ਪੈਣਾ ਜ਼ੂਕੋ ਵੈਲੀ ਵਾਸਤੇ। ਰਾਹ 'ਚ ਰਾਹ ਬੰਦ ਕਰ ਰੱਖਿਆ ਤੇ ਜਦੋਂ ਪੁੱਛਿਆ ਵੀ ਕੀ ਗੱਲ ਹੋ ਗਈ, ਕਹਿੰਦੇ ਯਾਰ ਐਕਸੀਡੈਂਟ ਹੋ ਗਿਆ, ਗੱਡੀ ਇੱਥੋਂ ਥੱਲੇ ਡਿੱਗ ਪਈ ਖਾਈ 'ਚ। ਮੈਂ ਕਮਾਲ ਆ ਯਾਰ। ਹੁਣ ਗੱਡੀ ਕੱਢ ਰਹੇ ਨੇ ਇਹਦੇ ਨਾਲ। ਕਿੱਥੇ ਆ ਗੱਡੀ? ਅੱਛਾ, ਟਰੱਕ ਹੀ ਡਿੱਗ ਪਿਆ ਸਾਰਾ। ਕਹਿੰਦੇ ਤਿੰਨ ਮਸ਼ੀਨਾਂ ਨਾਲ ਟੋਚਨ ਪਾ ਕੇ ਖਿੱਚਣਗੇ। ਉੱਪਰ ਬਿਜਲੀ ਵਾਲੀ ਤਾਰ ਵੀ ਆ, ਉਹਦੇ ਵਿੱਚ ਵੀ ਫਸੀ ਜਾਂਦਾ ਕੰਮ। ਆਪਦਾ ਕੰਮ ਆ, ਮੈਨੂੰ ਲੱਗਦਾ ਵੀ ਟਾਈਮ ਲੱਗੂਗਾ ਹਜੇ ਇੱਥੇ, ਕਿਉਂਕਿ ਤਿੰਨ ਟਰੱਕ ਮੰਗਾਏ ਹੋਏ ਨੇ। ਉਹ ਕ੍ਰੇਨ ਜੀ ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ ਖਿੱਚਣ ਵਾਲੀ ਨੂੰ, ਤੇ ਜਿਹੜਾ ਤੀਜੀ ਕ੍ਰੇਨ ਸੀ, ਤੀਜਾ ਟਰੱਕ ਸੀ, ਉਹਦੀ ਜਿਹੜੀ ਤਾਰ ਸੀ ਟੋਚਨ ਪਾਉਣ ਵਾਲੀ, ਉਹਦੀ ਤਾਰ ਟੁੱਟ ਗਈ। ਹੁਣ ਦੋ ਟਰੱਕ ਰਹਿ ਗਏ ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਇੱਥੇ ਹਨੇਰਾ ਕਰ ਦੇਣਗੇ। ਪਲਾਨ ਕੁਝ ਹੋਰ ਹੁੰਦਾ ਤੇ ਰਾਹ ਦੇ ਵਿੱਚ ਕੁਝ ਹੋਰ ਪਲਾਨ ਹੋ ਜਾਂਦਾ, ਤਾਂ ਉਹ ਪਲਾਨੋ ਪਲਾਨ ਹੀ ਹੋਇਆ ਪਿਆ ਕੰਮ ਹੁਣ। ਤੇ ਹੁਣ ਨਵਾਂ ਪਲਾਨ ਘੜਨਾ ਪੈਣਾ ਵੀ ਹੁਣ ਆਪਾਂ ਅੱਗੇ ਪਲਾਨ ਕੀ ਕਰਨਾ। ਟਰੱਕ ਪਹਿਲਾਂ ਉਹ ਉੱਥੇ ਤੱਕ ਡਿੱਗਿਆ ਹੋਇਆ ਸੀ ਥੱਲੇ, ਅੱਧਾ ਪੌਣਾ ਘੰਟਾ ਹੋ ਗਿਆ ਤੇ ਇੱਥੇ ਤੱਕ ਖਿੱਚ ਲਿਆ। ਹੁਣ ਇਦੂ ਗਾਂਹ ਨਹੀਂ ਆ ਰਿਹਾ, ਕੋਈ ਨਵੀਂ ਸਕੀਮ ਲਾਉਣਗੇ। ਫੌਜ ਵੀ ਆਈ ਸੀ ਆਪਣੇ ਨਾਲ, ਬੀ ਐਸ ਐਫ ਖੜੀ ਆ ਸਾਰੀ, ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ, ਕਿਉਂਕਿ ਹੁਣ ਇਹ ਕੰਮ ਵੱਡਾ ਲਿਆ ਹੋਇਆ, ਵਾਰੀ-ਵਾਰੀ ਇਹਨੂੰ ਛੇੜ ਨਹੀਂ ਸਕਦੇ। ਇਹਨੂੰ ਕੱਢਣ ਤੋਂ ਬਾਅਦ ਹੀ ਸਾਰਿਆਂ ਨੂੰ ਜਾਣ ਦੇਣਗੇ। ਤੇ ਉੱਪਰ ਦੀ ਹੁਣ ਮੀਂਹ ਆਉਣ ਲੱਗ ਗਿਆ, ਰੱਬ ਮਿਹਰਬਾਨ ਹੋ ਗਿਆ। ਉਧਰਲੇ ਪਾਸੇ ਹੋਰ ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜੂਗਾ। ਇੱਥੇ ਖੜੇ ਮੀਂਹ ਆ ਗਿਆ ਤੇ ਮੀਂਹ ਦੇ ਨਾਲ ਭਾਈ ਗੜੇ ਪੈਣ ਲੱਗ ਗਿਆ। ਦੇਖੋ ਸਾਹਮਣੇ ਕੈਮਰੇ 'ਚ ਸ਼ਾਇਦ ਨਾ ਦਿਖੇ, ਪਰ ਗੜੇ ਪੈਣ ਲੱਗ ਗਏ। ਸਾਨੂੰ ਸਭ ਤੋਂ ਵੱਧ ਔਖਾ ਹੋ ਰਿਹਾ। ਅਰਸ਼ਦੀਪ ਪਤਾ ਨਹੀਂ ਕਿੱਧਰ ਭੱਜ ਗਿਆ, ਮੋਟਰਸਾਈਕਲ ਸਾਡੇ ਇੱਥੇ ਖੜੇ ਨੇ, ਇਹਨਾਂ ਦੇ ਉੱਤੇ ਤਰਪਾਲਾਂ ਅਸੀਂ ਪਾਤੀਆਂ।
ਇਸ ਚੀਜ਼ ਨੇ ਭਾਈ ਅੱਜ ਦੇ ਸਾਰੇ ਪਲਾਨ ਦੀ ਐਸੀ ਤੈਸੀ ਫੇਰਤੀ। ਤੇ ਇੱਥੇ ਤੱਕ ਟਰੱਕ ਇਹਨਾਂ ਨੇ ਖਿੱਚ ਲਿਆ ਉੱਪਰ ਤੱਕ। ਇਸ ਤੋਂ ਬਾਅਦ ਹੀ ਵੱਡਾ ਚੈਲੰਜ ਆ। ਘੱਟੋ ਘੱਟ ਪੌਣਾ ਘੰਟਾ ਹੋ ਗਿਆ ਤੇ ਟਰੱਕ ਇੱਥੇ ਹੀ ਫਸਿਆ ਹੋਇਆ। ਥੱਲੋਂ ਤਾਂ ਖਿੱਚ ਲਿਆ ਹੀ, ਇੱਥੋਂ ਹੁਣ ਸਿੱਧਾ ਕਿਵੇਂ ਕਰਨਾ ਉਹ ਨਹੀਂ ਲੋਟ ਆ ਰਿਹਾ ਕੰਮ। ਤਿੰਨ ਟਰੱਕ ਆਏ ਹੋਏ ਸੀ ਖਿੱਚਣ ਵਾਲੇ, ਇੱਕ ਟਰੱਕ ਦਾ ਮੂੰਹ ਪਰਲੇ ਪਾਸੇ ਨੂੰ ਕਰਤਾ, ਦੋ ਦਾ ਹੁਣ ਇੱਧਰ ਨੂੰ ਆ। ਦੇਖਦੇ ਕੀ ਮਾਹੌਲ ਬਣਦਾ। ਦੋ ਘੰਟੇ ਹੋ ਗਏ ਘੱਟੋ ਘੱਟ, ਤੇ ਡੇਢ ਘੰਟਾ ਮੈਨੂੰ ਲੱਗਦਾ ਵੀ ਕਿਤੇ ਹੋਰ ਨਹੀਂ ਗਿਆ ਕੰਮ। ਜਦੋਂ ਟਰੱਕ ਨੂੰ ਬਾਹਰ ਕੱਢ ਲਿਆ ਇੱਥੇ ਤੱਕ, ਉਸ ਤੋਂ ਬਾਅਦ ਵੀ ਇੱਕ ਵਾਰੀ ਜਾਮ ਲੱਗੂਗਾ ਕਿਉਂਕਿ ਸੜਕ ਬੰਦ ਹੋ ਜਾਣੀ ਆ। ਤਾਂ ਖਾਸਾ ਲੰਬਾ ਪ੍ਰੋਸੀਜਰ ਆ। ਹੁਣ ਇਹ ਮੀਂਹ ਦੇ ਵਿੱਚ ਗੱਚ ਗੁੱਚ ਹੋ ਕੇ ਗੜੇ ਗੂੜੇ ਸਿਰ ਤੇ ਖਾ ਕੇ ਹੁਣ ਖੜੇ ਆ। ਜਿਨ੍ਹਾਂ ਕੋਲ ਗੱਡੀਆਂ ਸੀ ਉਹ ਤਾਂ ਗੱਡੀਆਂ 'ਚ ਵੜ ਗਏ, ਅਸੀਂ ਤਾਂ ਉੱਤੇ ਮਾੜੀ ਜਿਹੀ ਤਰਪਾਲ ਹੈਗੀ ਸੀ ਮੇਰੇ ਕੋਲ, ਮੈਂ ਉਹ ਲੈ ਲਈ। ਮੀਂਹ ਹਜੇ ਵੀ ਪਈ ਜਾਂਦਾ। ਇੱਥੇ ਤੱਕ ਪਹੁੰਚ ਗਿਆ ਕੰਮ। Nagaland ਏਰੀਆ ਹੀ ਐਸਾ ਯਾਰ, ਇੱਥੇ ਅੰਦਰ ਵੜਨ ਸਾਰ ਹੀ ਧੱਕੇਸ਼ਾਹੀ ਵਾਲੀਆਂ ਖਬਰਾਂ ਜਿਹੀਆਂ ਸੁਣਨ ਨੂੰ ਮਿਲ ਜਾਂਦੀਆਂ ਨੇ। ਹੁਣ ਇੱਥੇ ਟਰੱਕ ਪਲਟਿਆ ਖੜਾ ਸੀ, ਲੋਕਾਂ ਨਾਲ ਗੱਲਾਂ ਬਾਤਾਂ 'ਚ ਬਸ ਇਹ ਪਤਾ ਲੱਗਿਆ ਭਾਈ ਕਹਿੰਦੇ ਤਕੜੇ ਬੰਦੇ ਦਾ ਟਰੱਕ ਆ ਵੀ ਇਹ ਜਿੰਨਾ ਚਿਰ ਬਾਹਰ ਨਹੀਂ ਨਿਕਲਦਾ, ਕਲੀਅਰ ਨਹੀਂ ਹੁੰਦਾ ਕੰਮ, ਓਨਾ ਚਿਰ ਇੱਥੋਂ ਕਿਸੇ ਨੂੰ ਟੱਪਣ ਨਹੀਂ ਦੇਣਾ। ਜੇ ਕਹਿੰਦਾ ਨਾਰਮਲ ਬੰਦੇ ਦਾ ਟਰੱਕ ਹੁੰਦਾ, ਪਤਾ ਨਹੀਂ ਖਾਈਆਂ ਜਿੱਥੇ ਕਿੰਨੇ ਕੁ ਟਰੱਕ ਡਿੱਗੇ ਪਏ ਨੇ, ਕੋਈ ਨਹੀਂ ਉਹਨਾਂ ਨੂੰ ਪੁੱਛਦਾ। ਜੇ ਕਿਸੇ ਪੰਜਾਬੀ ਬੰਦੇ ਦਾ ਟਰੱਕ ਡਿੱਗਿਆ ਪਿਆ ਹੁੰਦਾ, ਕੋਈ ਨਹੀਂ ਪੁੱਛਦਾ ਸੀ। ਇਹ ਇੱਥੋਂ ਦੇ ਲੋਕਲ ਬੰਦੇ ਦਾ Nagaland ਦਾ ਨੰਬਰ ਆ ਤੇ ਉੱਪਰ ਦੀ ਸਾਮੀ ਵੀ ਕਹਿੰਦੇ ਮੋਟੀ ਆ। ਇਹ ਤਾਂ ਭਾਈ ਹੁਣ ਇੱਥੇ ਰਾਤ ਹੀ ਕਰੂਗਾ। ਲੋ ਜੀ, ਸੂਰਜ ਢਲ ਗਿਆ ਤੇ ਹਜੇ ਕੋਈ ਵਾਈ ਧਾਈ ਨਹੀਂ ਹੈਗੀ, ਪਰ ਅੱਧਾ ਟਰੱਕ ਇਹਨਾਂ ਨੇ ਬਾਹਰ ਕੱਢ ਲਿਆ। ਵਾਰੀ ਵਾਰੀ ਰੱਸੀ ਟੁੱਟੀ ਜਾਂਦੀ ਆ, ਲਿੰਕ ਟੁੱਟੀ ਜਾਂਦਾ। ਤੇ ਉਹ ਦੇਖੋ ਰੱਸੀ ਟੁੱਟ ਗਈ ਪਰਲੇ ਪਾਸੇ।
ਹੂੰ ਨਹੀਂ, ਉਹਨਾਂ ਨੇ ਲੂਜ਼ ਕੀਤੀ ਰੱਸੀ,
ਅੱਛਾ, ਲੱਗੂਗਾ ਟਨ ਲੈ।
ਟਰੱਕ ਦੀ ਥਾਂ ਬਣਾ ਰਹੇ ਨੇ।
ਜਿਹੜੇ ਹਿਸਾਬ ਨਾਲ ਟਰੱਕ ਬੰਦ ਕਰ ਲਿਆ ਤਾਂ ਕਹਿੰਦਾ ਬਿਸਤਰੇ ਬੁਸਤਰੇ ਲੈ ਕੇ ਸੌਂ ਜਾਓ ਇੱਥੇ ਹੀ, ਅੱਜ ਤਾਂ ਨਹੀਂ ਭਾਜੀ ਜਾਣ ਦਿੰਦੇ ਤੁਹਾਨੂੰ। ਲਓ ਜੀ, ਕਰ ਲਓ ਘਿਓ ਨੂੰ ਭਾਂਡਾ, ਰਾਤ ਪੈ ਗਈ। ਸਾਰੇ ਅੱਕੇ ਖੜੇ ਨੇ, ਵਿੱਚ ਹੀ ਆਰਮੀ, ਵਿੱਚ ਹੀ ਸੀ ਆਰ ਪੀ ਐਫ, ਵਿੱਚ ਹੀ ਬੀ ਐਸ ਐਫ। ਉਹ ਕਹਿੰਦੇ ਭਾਈ ਕੋਈ ਹੀਲਾ ਨਹੀਂ ਹੋ ਸਕਦਾ, ਹੁਣ ਤਾਂ ਰਾਤ ਹੀ ਹੋਊਗੀ। ਸਾਰਿਆਂ ਨੇ ਆਪਦੇ ਆਪਦੇ ਪਲਾਨ ਚੇਂਜ ਕਰਤੇ, ਜਿੰਨੀਆਂ ਵੀ ਇੱਥੇ ਗੱਡੀਆਂ ਖੜੀਆਂ। ਲੈ ਬਾਈ ਨੇ ਫੇਰ ਟਰੱਕ ਬੰਦ ਕਰਤਾ, ਇਹ ਨਹੀਂ ਤੁਰਦੇ ਅੱਜ। ਅੱਜ ਦਾ ਸਿਰਫ ਚਾਰ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਤੇ ਚਾਰ ਕਿਲੋਮੀਟਰ ਬਾਅਦ ਹੀ ਮੈਨੂੰ ਲੱਗਦਾ ਕਿਤੇ ਰਹਿਣਾ ਪਊਗਾ, ਕਿਉਂਕਿ ਇੱਕ ਘੰਟਾ ਹਜੇ ਹੋਰ ਨਹੀਂ ਖੁੱਲਦਾ ਇਹ। ਲਓ ਜੀ, ਹੁਣ ਵਾਰੀ ਆਈ ਆ ਆਪਣੀ ਸਾਢੇ ਸੱਤ ਵਜੇ। ਵਾਰੀ ਹਜੇ ਐਂ ਆਈ ਆ, ਮਤਲਬ ਬਈ ਟਰੱਕ ਬਾਹਰ ਆ ਗਿਆ। ਹੁਣ ਕਦੋਂ ਤੱਕ ਇੱਥੋਂ ਨਿਕਲਦੇ ਉਹ ਵੀ ਕੋਈ ਪਤਾ ਨਹੀਂ, ਪਰ ਦਸ ਮਿੰਟ ਹੋਰ ਲੈ ਜੀ। ਇੱਧਰ ਕਮਾਂਡਰ ਆਫੀਸਰ ਦੀ ਗੱਡੀ ਆ, ਉਹਨਾਂ ਦੇ ਮਗਰ ਮਗਰ ਜਾ ਵੜਦੇ ਆ। ਆਹ ਖੜਾ ਜੀ ਉਹ ਟਰੱਕ ਜਿਹੜਾ ਬਾਹਰ ਕੱਢਿਆ।
ਕੋਹਿਮਾ ਤੋਂ ਦਸ ਕਿਲੋਮੀਟਰ ਪਹਿਲਾਂ ਖੜੇ, ਇੱਥੇ ਇੱਕ ਰੈਸਟੋਰੈਂਟ ਆ ਗਿਆ ਸੀ। ਠੰਡ ਬਹੁਤ ਜ਼ਿਆਦਾ ਹੋ ਗਈ, ਹੱਥ ਵੀ ਠਰਨ ਲੱਗੇ ਤੇ ਜਿਹੜੇ ਮੇਰੇ ਗਲਵਜ਼ ਦਸਤਾਨੇ ਉਹਦੇ ਉੱਤੇ ਮੀਂਹ ਪੈ ਗਿਆ ਯਾਰ, ਉਹ ਵੀ ਗਿੱਲੇ ਹੋ ਗਏ, ਕਿਉਂਕਿ ਅੱਜ ਕੋਈ ਬਚਣ ਨੂੰ ਥਾਂ ਨਹੀਂ ਸੀ ਤੇ ਮੇਰੇ ਕੋਲ ਜਿੰਨਾ ਕੁ ਵਾਟਰਪ੍ਰੂਫ ਸਮਾਨ ਸੀ ਮੀਂਹ 'ਚ ਖੜੇ ਰਹੇ, ਜਿੰਨਾ ਕੁ ਮੀਂਹ ਪੈਣਾ ਸੀ ਪੈ ਗਿਆ। ਉਦੋਂ ਬਾਅਦ ਗੜੇ ਪਏ ਨੇ, ਮੀਂਹ ਵੀ ਕਾਹਦਾ, ਗੜੇ ਪਏ ਨੇ। ਤੇ ਹੁਣ ਜਾ ਕੇ ਸਾਨੂੰ ਫ੍ਰੀ ਕੀਤਾ। ਹੁਣ ਸਾਡੀ ਸਲਾਹ ਬਣਦੀ ਆ ਵੀ ਗੁਰੂ ਘਰ 'ਚ ਜਾ ਕੇ ਸਟੇ ਕਰਾਂਗੇ, ਪਰ ਗੁਰੂ ਘਰ ਜਾਣ ਤੋਂ ਪਹਿਲਾਂ ਸਾਨੂੰ ਇਹ ਵੀ ਪ੍ਰਸ਼ਾਦਾ ਪਾਣੀ ਅਸੀਂ ਛਕ ਕੇ ਜਾਈਏ, ਕਿਉਂਕਿ ਇੱਧਰਲੇ ਪਾਸੇ ਪਤਾ ਕੀ ਆ ਵੀ ਗੁਰੂ ਘਰ ਦੇ ਵਿੱਚ ਨਾ ਪ੍ਰਸ਼ਾਦੇ ਦੀ ਟਾਈਮਿੰਗ ਹੁੰਦੀ ਆ। ਜੇ ਅਸੀਂ ਉਸ ਟਾਈਮਿੰਗ ਤੋਂ, ਜੇ ਮੰਨ ਲਓ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਵੀ ਹੋਇਆ ਤਾਂ ਅਸੀਂ ਉਸ ਟਾਈਮਿੰਗ ਤੇ ਨਾ ਪਹੁੰਚੇ, ਫਿਰ ਬਾਅਦ ਦੇ ਵਿੱਚ ਸ਼ਾਇਦ ਮਿਲੇ ਨਾ ਮਿਲੇ। ਹੁਣ ਕਿਤੇ ਰਾਹ ਦੇ ਵਿੱਚ ਕੋਈ ਢਾਬਾ ਹੋਊਗਾ, ਉੱਥੇ ਰੋਟੀ ਖਾ ਕੇ ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਸਟੇ ਕਰ ਲਾਂਗੇ। ਤੇ ਕੱਲ੍ਹ ਦਾ ਦਿਨ ਫਿਰ ਅਸੀਂ ਕੋਹਿਮਾ 'ਚ ਰੁਕਾਂਗੇ, ਜਿੰਨਾ ਕਿ ਸਾਡੇ ਕੰਮ ਕਰਾਉਣ ਵਾਲੇ ਨੇ ਮੋਟਰਸਾਈਕਲ ਦੇ ਉਹ ਕਰਾਵਾਂਗੇ। ਅੱਜ ਦਾ ਸਾਰਾ ਦਿਨ ਤਾਂ ਯਾਰ ਉਹ ਟਰੱਕ ਨੂੰ ਦੇਖਦੇ ਹੀ ਲੰਘ ਗਿਆ ਸਾਡਾ, ਵੀ ਹੁਣ ਨਿਕਲਿਆ ਬਾਹਰ, ਹੁਣ ਨਿਕਲਿਆ। ਠੀਕ ਆ, ਕੋਹਿਮਾ ਪਹੁੰਚ ਗਏ ਆ ਜੀ। ਇਹ ਸਾਹਮਣੇ ਸਾਡੇ ਕਾਨਵਾਈ ਜਾ ਰਹੀ ਆ ਬਹੁਤ ਵੱਡੀ। ਇਹਨਾਂ ਨੇ ਦੀਮਾਪੁਰ ਪਹੁੰਚਣਾ ਸੀ, ਹੁਣ ਰਾਤ ਨੂੰ ਇੱਕ ਦੋ ਵਜੇ ਪਹੁੰਚਣਗੇ ਦੀਮਾਪੁਰ। ਇਹ ਬਾਈ ਸੀ ਪੰਜਾਬ ਦੇ ਬੀ ਐਸ ਐਫ ਦੇ ਵਿੱਚ, ਉਹ ਕਹਿੰਦੇ ਯਾਰ ਅਸੀਂ ਲੇਟ ਹੋ ਗਏ, ਹੁਣ ਤੜਕੇ ਅਸੀਂ ਪੰਜ ਵਜੇ ਫੇਰ ਤੁਰਨਾ। ਕਹਿੰਦਾ ਹੁਣ ਬਿਨਾਂ ਸੁੱਤੇ ਦੋ ਦੋ ਘੰਟੇ ਸੌਂ ਕੇ ਤੜਕੇ ਫੇਰ ਸਾਨੂੰ ਚੱਲਣਾ ਪਊਗਾ। ਉਹ ਸਿਰਫ ਟਰੱਕ ਪਲਟਣ ਕਰਕੇ ਹੋ ਗਿਆ। ਉਹ ਕਹਿੰਦਾ ਯਾਰ ਜਾਣ ਕੇ ਕਰਦੇ ਨੇ ਇਹ, ਪੁਲਿਸ ਨੇ ਹੀ ਪੈਸਾ ਖਾਧਾ ਹੁੰਦਾ, ਇੱਥੇ ਜਿਹੜੇ ਉਹ ਗੱਡੀਆਂ 'ਚ ਲੈ ਕੇ ਆਏ ਸੀ ਉਹਨਾਂ ਨੇ ਹੀ ਪੈਸਾ ਖਾਧਾ ਹੁੰਦਾ। ਬਸ ਉਹ ਕੰਮ ਖੜਾਈ ਜਾਂਦੇ ਲੋਕਾਂ ਦਾ ਬਿਨਾਂ ਗੱਲ ਤੋਂ। ਵੀ ਰਾਤ ਨੂੰ ਵੀ ਕੱਢ ਸਕਦੇ ਸੀ ਇਹਨੂੰ, ਰਾਤ ਨੂੰ ਖਾਲੀ ਪਈਆਂ ਹੁੰਦੀਆਂ ਨੇ ਸੜਕਾਂ। ਨਾ ਜਾਣ ਕੇ ਕਹਿੰਦਾ ਦਿਨੇ ਕਰਨਗੇ ਇਹ, ਅਸੀਂ ਤਾਂ ਕਹਿੰਦਾ ਇੱਥੇ ਰਹਿੰਦੇ ਆ, ਸਾਨੂੰ ਤਾਂ ਪਤਾ ਕਹਿੰਦਾ ਚੰਗੀ ਤਰ੍ਹਾਂ ਇਹਨਾਂ ਦਾ, ਬਾਕੀ ਕੁਝ ਕਹਿ ਨਹੀਂ ਸਕਦੇ ਇਹਨਾਂ ਨੂੰ, ਫਿਰ ਉਹ ਇਹ ਸੜਕਾਂ ਜਾਮ ਕਰ ਦਿੰਦੇ ਨੇ। ਸਾਰੇ ਤੰਗ ਹੀ ਨੇ ਇੱਧਰਲੇ ਪਾਸੇ। ਉਹ ਬਾਈ ਕਹਿੰਦਾ ਵੀ ਜਦੋਂ ਅਸੀਂ ਜਾਣਾ ਹੁੰਦਾ ਨਾ ਵਾਪਸ ਪੰਜਾਬ ਨੂੰ, ਜੇ ਸਾਡੀ ਇੱਧਰਲੇ ਪਾਸੇ ਡਿਊਟੀ ਹੈ, ਕਹਿੰਦਾ ਅਸੀਂ ਤਾਂ ਬਾਈ ਫਲਾਈਟ ਹੀ ਜਾਂਦੇ ਆ। ਅਸੀਂ ਕਹਿੰਦਾ ਆਹ ਸੜਕਾਂ ਸੁੜਕਾਂ ਵਾਲੇ ਜੱਬ 'ਚ ਪੈਂਦੇ, ਇੱਥੇ ਕੋਈ ਪਤਾ ਨਹੀਂ ਕਦੋਂ ਕੀ ਹੋ ਜੇ ਕੀ ਨਾ ਹੋ ਜੇ। ਰਾਹ ਰੂਹ ਵੀ ਨਹੀਂ ਨਾ ਦਿੰਦੇ, ਜਿਵੇਂ ਆਪਾਂ ਕਹਿੰਦੇ ਵੀ ਆਰਮੀ ਦੀ ਰਿਸਪੈਕਟ ਕਰਨਗੇ, ਰਾਹ ਦੇ ਦੇਣਗੇ, ਲੰਘਣ ਦੇ ਦੇਣਗੇ, ਕੋਈ ਵੱਡਾ ਅਫਸਰ ਆਇਆ ਨਾ। ਇਹਨਾਂ ਨੇ ਜੇ ਵਿਚਾਲੇ ਕੋਈ ਕੰਮ ਛੇੜ ਲਿਆ ਆਪਦਾ ਕੰਮ ਕਰੀ ਜਾਣਗੇ, ਨਾ ਮਤਲਬ ਹੈ ਇਹਨਾਂ ਨੂੰ ਕੋਈ। ਲਓ ਜੀ, ਕੋਹਿਮਾ ਸ਼ਹਿਰ ਆਪਾਂ ਪਹੁੰਚ ਗਏ ਆ। ਇੱਥੇ ਇੱਕ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਆਪਾਂ ਨੂੰ ਮਿਲ ਗਿਆ। ਉਧਰ ਸਾਹਮਣੇ ਸੜਕ ਚੱਲ ਰਹੀ ਆ। ਦੋ ਰੋਟੀਆਂ ਅਸੀਂ ਤਵਾ ਰੋਟੀਆਂ, ਦੋ ਰੋਟੀਆਂ ਉਹ ਨੇ ਨਾਲ। ਇਹ ਕੀ ਚੀਜ਼ ਆ ਬਾਈ?
ਮਸ਼ਰੂਮ ਕਰੀ। ਮਸ਼ਰੂਮ
ਮਸ਼ਰੂਮ ਕੜੀ ਇਹ ਮੰਗਾਈ ਆ ਤੇ ਨਾਲ ਇੱਧਰ ਥੋੜਾ ਜਿਹਾ ਸਲਾਦ ਆ। ਮਹਿੰਗਾ ਸਿਸਟਮ ਬਹੁਤ ਆ। ਇਹ ਕਿੰਨੇ ਦੀ ਆ?
ਇਹ ਤਿੰਨ ਸੌ ਰੁਪਏ ਦੀ।
ਤਿੰਨ ਸੌ ਰੁਪਏ ਦੀ ਆ ਇਹ। ਤਿੰਨ ਸੌ ਰੁਪਏ ਦੀ ਇੰਨੀ ਕੁਆਂਟੀਟੀ, ਕਿਉਂਕਿ ਪਿਓਰ ਵੈਜੀਟੇਰੀਅਨ ਤੁਹਾਨੂੰ ਪਤਾ ਹੀ ਬੰਦੇ ਬਹੁਤ ਘੱਟ ਆਉਂਦੇ ਨੇ ਤੇ ਜੇ ਕੋਈ ਆਉਂਦਾ ਤਾਂ ਫਸਿਆ ਹੋਇਆ ਆਉਂਦਾ। ਇਹ ਰੋਟੀ ਵੀ ਛੋਟੀ ਆ ਤੇ ਇਹ ਵੀਹ ਕੁ ਰੁਪਈਆਂ ਦੀ ਰੋਟੀ ਆ।
ਹਾਂ, ਨਾਲੇ ਆਟਾ ਇੱਥੇ ਦੇ ਦਿਓ।
ਹੈਂ? ਹਾਂ, ਚਲੋ ਇਹਨੂੰ ਲੁਕੋ ਦਿਓ, ਇੱਧਰੋਂ ਦੇਖ ਲਓ ਤੁਸੀਂ।
ਇਸ ਹੋਟਲ ਦਾ ਨਾਮ ਹੈਗਾ ਜੀ ਰਾਇਲ ਵੈਜ, ਤੇ ਪੂਰੇ ਕੋਹਿਮਾ ਦੇ ਵਿੱਚ ਕਹਿੰਦੇ ਦੋ ਹੀ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਨੇ, ਬਾਕੀ ਸਾਰੇ ਨਾਨ ਵੈਜ ਨੇ। ਇੱਥੇ ਕਮਰੇ ਹੀ ਬਹੁਤ ਨੇ। ਹੁਣ ਜਿਵੇਂ ਤੁਹਾਨੂੰ ਪਤਾ ਵੀ ਦਸੰਬਰ ਦੇ ਵਿੱਚ ਹਾਰਨਬਿਲ ਇੱਥੇ ਆਉਂਦਾ ਤਾਂ ਪੰਜ ਹਜ਼ਾਰ ਰੁਪਏ ਦਾ ਕਮਰੇ ਦਾ ਰੇਟ ਇੱਥੇ ਨਾਰਮਲ ਆ। ਆ ਸਾਹਮਣੇ ਬਾਈ ਖੜਾ, ਇਹ ਹੋਟਲ ਦਾ ਮਾਲਕ ਹੈ। ਇਸੇ ਬਾਈ ਨੇ ਸਾਨੂੰ ਦੱਸਿਆ ਵੀ ਆ ਦਸਾਂ ਦਿਨਾਂ ਦੇ ਵਿੱਚ ਅਸੀਂ ਪੰਜ ਸੱਤ ਲੱਖ ਰੁਪਈਆ ਛਾਪ ਲੈਨੇ, ਇੱਕ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਜਿਹੜਾ ਹਾਰਨਬਿਲ ਵਾਲਾ ਹੁੰਦਾ ਦਸੰਬਰ ਵਾਲੇ ਮਹੀਨੇ ਦੇ ਵਿੱਚ, ਕਿਉਂਕਿ ਬਾਕੀ ਇੱਥੇ ਕ੍ਰਿਸਚਨ ਧਰਮ ਬਿਲੋਂਗ ਕਰਦਾ ਜ਼ਿਆਦਾ, ਤਾਂ ਫਿਰ ਕ੍ਰਿਸਮਸ ਵਾਲੇ ਦਿਨਾਂ ਦੇ ਵਿੱਚ ਵੀ ਮਤਲਬ ਇੱਥੇ ਵੱਡੇ ਲੈਵਲ ਤੇ ਤਾਮਾ ਜਾਮਾ ਚੱਲਦਾ। और ये भाई हैं उड़ीसा से। आप उड़ीसा से हो?
हाँ जी, हाँ जी।
ठीक है, आपका नाम क्या है?
प्रभाकर।
प्रभाकर, ठीक है। बड़ा अच्छा खाना खिलाया आपने, तो आएंगे कभी दोबारा खाने का मन किया तो। ठीक है, ਓਕੇ ਸਰ। ਲੋ ਜੀ, ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਚੱਲ ਪਏ ਆ। ਹੁਣ ਆਪਾਂ ਚੱਲੇ ਆ ਜੀ ਗੁਰੂ ਘਰ। ਆ ਗੁਰੂ ਘਰ ਪਤਾ ਨਹੀਂ ਖੁੱਲਾ ਹੋਊਗਾ ਪਤਾ ਨਹੀਂ ਨਾ, ਕਿਉਂਕਿ ਇੱਧਰਲੇ ਪਾਸੇ ਯਾਰ ਮਰਿਆਦਾ ਦਾ ਧਿਆਨ ਰੱਖਣ ਵਾਸਤੇ ਜਾਂ ਫਿਰ ਸੇਫਟੀ ਦਾ ਧਿਆਨ ਰੱਖਣ ਵਾਸਤੇ ਗੁਰੂ ਘਰ ਨੂੰ ਟਾਈਮ ਸਿਰ ਲੋਕ ਲਾ ਦਿੰਦੇ ਨੇ। ਗੁਰੂ ਘਰ ਦੇ ਵਿੱਚ ਅਸੀਂ ਪਹਿਲਾਂ ਚਲੇ ਜਾਂਦੇ, ਫਿਰ ਸਾਨੂੰ ਪ੍ਰਸ਼ਾਦੇ ਦਾ ਔਖਾ ਹੋਣਾ ਸੀ, ਤੇ ਹੁਣ ਪਹਿਲਾਂ ਪ੍ਰਸ਼ਾਦਾ ਛਕ ਲਿਆ, ਹੁਣ ਐ ਨਹੀਂ ਪਤਾ ਸਾਨੂੰ ਗੁਰੂ ਘਰ ਦਾ ਔਖਾ ਹੋਵੇ। ਚਲੋ ਆਪਦੇ ਵੱਲੋਂ ਅਸੀਂ ਚੱਲਦੇ ਹਾਂ ਇੱਕ ਵਾਰ। ਸੁਣਨ ਦੇ ਵਿੱਚ ਆਇਆ ਜਿਹੜੇ ਢਾਬੇ 'ਚ ਅਸੀਂ ਬਹਿ ਕੇ ਰੋਟੀ ਖਾਧੀ ਆ, ਹੁਣ ਪ੍ਰਸ਼ਾਦਾ ਛਕਿਆ, ਉਹ ਮੁੰਡਾ ਕਹਿੰਦਾ ਮੈਂ ਗੁਰੂ ਘਰ ਦੇ ਵਿੱਚ ਇੱਕ ਸਾਲ ਦੇ ਨੇੜੇ ਨੇੜੇ ਲੰਗਰ ਤਿਆਰ ਕਰਦਾ ਰਿਹਾ ਬਈ, ਉੱਥੇ ਛੇ ਤੋਂ ਛੇ ਟਾਈਮਿੰਗ ਆ। ਲੋ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਸੀ, ਮੋਟਰਸਾਈਕਲ ਇੱਥੇ ਖੜੇ ਕਰਤੇ। ਇੱਥੇ ਟਾਈਮਿੰਗ ਲਿਖੀ ਹੋਈ ਹੈ ਜੀ, ਉਹੀ ਗੱਲ ਜਿਹੜੀ ਢਾਬੇ ਵਾਲਿਆਂ ਨੇ ਕਹੀ ਸੀ ਵੀ ਛੇ ਵਜੇ ਤੋਂ ਲੈ ਕੇ ਛੇ ਵਜੇ ਤੱਕ। ਅਸੀਂ ਬਹੁਤ ਗੇਟ ਖੜਕਾਇਆ, ਪਰ ਯਾਰ ਮੈਂ ਇੱਥੋਂ ਦੇਖ ਰਿਹਾ ਵੀ ਅੰਦਰ ਨਾ ਪੌੜੀਆਂ ਬਹੁਤ ਦੂਰ ਤੱਕ ਨੇ, ਐ ਨਹੀਂ ਪਤਾ ਆਵਾਜ਼ ਜਾਂਦੀ ਹੋਊਗੀ ਪਤਾ ਨਹੀਂ ਨਾ। ਉੱਪਰ ਹੈਗਾ ਜੀ ਗੁਰਦੁਆਰਾ ਸਿੰਘ ਸਭਾ, ਸ਼ਾਇਦ ਅੰਦਰ ਆਵਾਜ਼ ਹੀ ਨਾ ਜਾਂਦੀ ਹੋਵੇ। ਇੱਥੇ ਕੋਈ ਫੋਨ ਨੰਬਰ ਵੀ ਨਹੀਂ ਲਿਖਿਆ ਹੋਇਆ, ਨਹੀਂ ਆਪਾਂ ਫੋਨ ਕਰ ਲੈਂਦੇ। ਹੁਣ ਦੇਖਦੇ ਆ ਮਾੜਾ ਜਿਹਾ ਹੋਰ ਖੜਕਾ ਕੇ। ਉੱਨੀ ਸੌ ਸੰਤਾਲੀ ਦਾ ਬਣਿਆ ਹੋਇਆ ਯਾਰ, ਜਦੋਂ ਦੇਸ਼ ਆਜ਼ਾਦ ਹੋਇਆ। ਹੁਣ ਥੋੜ੍ਹਾ ਜਿਹਾ ਚਿਰ ਵੇਟ ਕਰਦੇ ਆ, ਇੱਕ ਦੋ ਵਾਰੀ ਹੋਰ ਖੜਕਾਉਣੇ, ਨਹੀਂ ਫਿਰ ਕਿਤੇ ਬਾਹਰ ਹੀਲਾ ਵਸੀਲਾ ਕਰਦੇ ਆ, ਕਿਉਂਕਿ ਬਹੁਤ ਜ਼ਿਆਦਾ ਪੌੜੀਆਂ ਨੇ ਅੰਦਰ, ਘੱਟੋ ਘੱਟ ਹੋਣਗੀਆਂ ਤੀਹ ਚਾਲੀ ਪੌੜੀਆਂ ਹੋਣਗੀਆਂ, ਤੇ ਪਿੱਛੇ ਜਾ ਕੇ ਰਿਹਾਇਸ਼ ਆ, ਐ ਨਹੀਂ ਪਤਾ ਉੱਥੇ ਆਵਾਜ਼ ਪਹੁੰਚਦੀ ਹੋਊਗੀ ਪਤਾ ਨਹੀਂ ਨਾ, ਕਿਉਂਕਿ ਲੋਕ ਲਾ ਕੇ ਬੰਦ ਕਰ ਲਿਆ, ਕਿਉਂਕਿ ਉਹਨਾਂ ਨੂੰ ਆਸ ਵੀ ਨਹੀਂ ਹੁੰਦੀ ਵੀ ਇੱਧਰਲੇ ਪਾਸੇ ਕੋਈ ਐਵੇਂ ਟੂਰਿਸਟ ਜਾਂ ਕੋਈ ਸ਼ਰਨਾਰਥੀ ਰਹਿਣ ਆਉਣਗੇ, ਤਾਂ ਕਰਕੇ ਉਹ ਬੰਦ ਕਰ ਦਿੰਦੇ ਨੇ। ਲੋ ਜੀ, ਕੋਹਿਮਾ ਇਸ ਟਾਈਮ ਅਸੀਂ ਗੁਰੂ ਘਰ ਦੇ ਸਾਹਮਣੇ ਖੜੇ ਆ ਤੇ ਇੱਥੇ ਹੋਰ ਹੀ ਡਿਫਰੈਂਟ ਜਿਹਾ ਸਿਸਟਮ ਆ ਭਾਈ। ਪੰਜ ਵਜੇ ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਤੁਹਾਨੂੰ ਪਤਾ ਸ਼ਹਿਰ ਸਾਰਾ ਲਗਭਗ ਛੇ ਵਜੇ ਦੇ ਨੇੜੇ ਤੇੜੇ ਬੰਦ ਹੋ ਜਾਂਦਾ, ਤੇ ਗੁਰੂ ਘਰ ਦੀ ਜਿਹੜੀ ਬਿਲਡਿੰਗ ਆ ਉਹਦੀ ਵੀ ਟਾਈਮਿੰਗ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਆ। ਤੇ ਅੱਜ ਆਪਣਾ ਸਲਾਹ ਗੁਰੂ ਘਰ ਦੇ ਵਿੱਚ ਰੁਕਣ ਦੀ ਸੀ, ਰਾਹ ਦੇ ਵਿੱਚ ਟਰੱਕ ਪਲਟਿਆ ਪਿਆ ਸੀ, ਉਹਦੇ ਕਰਕੇ ਲੇਟ ਹੋ ਗਏ। ਹੁਣ ਅੰਦਰ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਐਵੇਂ ਤੁਹਾਨੂੰ ਬਾਹਰ ਨਹੀਂ ਖੋਲ੍ਹ ਸਕਦੇ, ਸਾਡੇ ਪ੍ਰਧਾਨ ਨਾਲ ਗੱਲ ਕਰੋ। ਤੇ ਉਹਨਾਂ ਦੇ ਪ੍ਰਧਾਨ ਨਾਲ ਗੱਲ ਕਰਨ ਵਾਸਤੇ ਅਸੀਂ ਨੰਬਰ ਲਿਆ, ਇੱਥੋਂ ਦੇ ਲੋਕਲ ਬੰਦੇ ਜਾਣਦੇ ਸੀ ਉਸ ਪ੍ਰਧਾਨ ਨੂੰ। ਤੇ ਜਦੋਂ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ ਤਾਂ ਫੋਨ ਚੱਕ ਨਹੀਂ ਰਹੇ। ਸਾਡੀ ਗੱਲ ਹੋਵੇ ਚੱਲ ਅਸੀਂ ਸਮਝਾ ਦਈਏ ਹੈ ਨਾ, ਖੋਲ੍ਹਣ ਨੂੰ ਤਾਂ ਮਤਲਬ ਇੱਥੋਂ ਦੇ ਸੇਵਾਦਾਰ ਰਾਜੀ ਨੇ। ਉਹ ਕਹਿੰਦੇ ਵੀ ਪਰ ਇੱਕ ਵਾਰੀ ਸਾਨੂੰ ਭਾਈ ਇੰਸਟਰਕਸ਼ਨ ਮਿਲੀ ਹੋਈ ਹੈ, ਬਿਨਾਂ ਪ੍ਰਧਾਨ ਤੋਂ ਅਸੀਂ ਤੁਹਾਨੂੰ ਗੇਟ ਖੋਲ੍ਹ ਕੇ ਨਹੀਂ ਦੇ ਸਕਦੇ। ਹੁਣ ਅਸੀਂ ਦੀਮਾਪੁਰ ਦੇ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ, ਜਿਹੜੇ ਕਿ ਦੀਮਾਪੁਰ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੇ, ਵੀ ਤੁਸੀਂ ਤੁਹਾਡੇ ਕੋਲ ਇੱਧਰ ਕੰਟੈਕਟ ਹੈਗਾ, ਲਿੰਕ ਹੈਗਾ, ਵੀ ਤੁਸੀਂ ਸਾ ਪ੍ਰਧਾਨ ਸਾਹਿਬ ਨੂੰ ਫੋਨ ਕਰਕੇ ਸਾਡੇ ਵਾਸਤੇ ਗੇਟ ਖੁਲ੍ਹਾ ਦਿਓ।
ਹਨਾ। ਚਲੋ ਗਲਤੀ ਤਾਂ ਸਾਡੀ ਵੀ ਆ, ਅਸੀਂ ਟਾਈਮ ਸਿਰ ਨਹੀਂ ਪਹੁੰਚੇ, ਪਰ ਮੈਨੂੰ ਐ ਸੀ ਵੀ ਕੋਈ ਨਾ ਕੋਈ ਫੋਨ ਨੰਬਰ ਹੋ ਕੇ ਹੀਲਾ ਵਸੀਲਾ ਹੋ ਜਾਂਦਾ। ਜੇ ਨਾ ਹੋਇਆ ਹੀਲਾ ਵਸੀਲਾ, ਫਿਰ ਆਪਾਂ ਨੂੰ ਹੋਟਲ ਦੇਖਣਾ ਪਊਗਾ। ਇਹਨਾਂ ਦਾ ਇੰਤਜ਼ਾਮ ਤਾਂ ਗੁਰੂ ਘਰ ਦੇ ਵਿੱਚ ਨਹੀਂ ਹੋਇਆ। ਪਹਿਲਾਂ ਮੋਟਰਸਾਈਕਲ ਦੀ ਤੁਹਾਨੂੰ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾ ਦਈਏ ਸੇਫ ਥਾਂ ਤੇ, ਫਿਰ ਤੁਹਾਡੇ ਨਾਲ ਕਰਦੇ ਹਾਂ ਆਪਾਂ ਗੱਲ। ਇੱਥੇ ਕਿਤੇ ਲਾ ਦਈਏ। ਇੱਥੇ ਹੁਣ Government of Nagaland Election Secretariat Nagaland Kohima. ਚਲੋ ਸਮਝਾਉਣਾ ਤੁਹਾਨੂੰ ਸਾਰੀ ਕਹਾਣੀ, ਅਸਲ 'ਚ ਹੋਇਆ ਕੀ ਆ। ਹੁਣ ਕਮਰਾ ਤਾਂ ਗੁਰੂ ਘਰ ਨਹੀਂ ਮਿਲਿਆ, ਬਹੁਤ ਦੂਰ ਦੂਰ ਤੱਕ ਫੋਨ ਕਰਤੇ, ਦੀਮਾਪੁਰ ਦੇ ਪ੍ਰਧਾਨਾਂ ਨਾਲ ਵੀ ਫੋਨ ਤੇ ਗੱਲਾਂ ਕਰ ਲਈਆਂ, ਉਹਨਾਂ ਦੇ ਮੁੰਡਿਆਂ ਨਾਲ ਵੀ ਫੋਨ ਤੇ ਗੱਲਾਂ ਕਰ ਲਈਆਂ। ਹੁਣ ਗਾਂਹ ਦੀ ਕਾਰਵਾਈ ਤੁਹਾਨੂੰ ਦੱਸਦੇ, ਇੱਕ ਵਾਰੀ ਸੈਟਿੰਗ ਕਰ ਲਈਏ ਸਾਰੀ। ਕਰਤਾ ਸ਼ੁਰੂ। ਲੋ ਜੀ, ਇਸ ਟਾਈਮ ਅਸੀਂ ਪੰਚਾਇਤ ਘਰ ਦੇ ਵਿੱਚ ਬੈਠੇ ਆ। ਗੁਰੂ ਘਰ ਗਏ ਸੀ, ਗੁਰੂ ਘਰ ਦੇ ਜਿਹੜੇ ਪ੍ਰਧਾਨ ਸੀ ਉਹਨਾਂ ਦੇ ਮੁੰਡੇ ਨਾਲ ਦੀਮਾਪੁਰ ਦੇ ਵਿੱਚ ਗੱਲ ਹੋਈ ਆ। ਉਹਨਾਂ ਨੇ ਕਿਹਾ ਵੀ ਗੁਰੂ ਘਰ ਦੇ ਵਿੱਚ ਕਹਿੰਦੇ ਰਿਹਾਇਸ਼ ਦਾ ਪ੍ਰਬੰਧ ਹੈ ਨਹੀਂ ਜੀ। ਪਹਿਲਾਂ ਹੁੰਦਾ ਸੀ, ਕਰੋਨਾ ਟਾਈਮ ਤੋਂ ਬਾਅਦ ਕਹਿੰਦੇ ਵੀ ਇੱਥੇ ਸਿੱਖ ਫੈਮਲੀਆਂ ਵੀ ਨਹੀਂ ਹੁਣ ਹੈਗੀਆਂ, ਇੱਕ ਅੱਧਾ ਪਰਿਵਾਰ ਹੀ ਆ, ਉਹ ਵੀ ਸ਼ਾਇਦ ਗੁਰੂ ਘਰ 'ਚ ਹੀ ਰਹਿੰਦਾ। ਉਹ ਬੰਦੇ ਵੀ ਕਿਸੇ ਟਾਈਮ ਕੋਹੀਮਾ 'ਚ ਰਹਿੰਦੇ ਰਹੇ ਨੇ, ਪਰ ਹੁਣ ਦੀਮਾਪੁਰ 'ਚੋਂ ਸ਼ਿਫਟ ਹੋ ਗਏ। ਬਾਈ ਨੇ ਮੈਨੂੰ ਕਿਹਾ, ਕਹਿੰਦਾ ਯਾਰ ਅਸੀਂ ਮਾਫੀ ਚਾਹੁੰਦੇ ਹਾਂ ਵੀ ਤੁਸੀਂ ਪੰਜਾਬੋਂ ਬੰਦੇ ਆਏ ਯਾਰ। ਮੈਂ ਕਿਹਾ ਚਲੋ ਕੋਈ ਨਾ, ਸਾਨੂੰ ਵੀ ਨਹੀਂ ਪਤਾ ਸੀ, ਨਹੀਂ ਅਸੀਂ ਉੱਧਰ ਸ਼ਾਇਦ ਨਾ ਜਾਂਦੇ ਗੁਰੂ ਘਰ। ਉਹ ਟਰੱਕ ਪਲਟਣ ਕਰਕੇ ਅਸੀਂ ਲੇਟ ਹੋ ਗਏ। ਜਿਹੜੀ ਥਾਂ ਦੇ ਉੱਤੇ ਅਸੀਂ ਹੁਣ ਬੈਠੇ ਆ, ਇਹ ਹੈਗਾ ਜੀ ਇੱਥੋਂ ਦਾ ਪੰਚਾਇਤ ਘਰ। ਇੱਥੋਂ ਦੇ ਲੋਕਲ ਬੰਦਿਆਂ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਸਾਡੇ ਪੰਚਾਇਤ ਘਰ ਚ ਰੁਕ ਜਾਓ, ਬਾਥਰੂਮ ਦੀਆਂ ਚਾਬੀਆਂ, ਕਮਰੇ ਦੀਆਂ ਚਾਬੀਆਂ, ਸਾਰਾ ਕੁਝ ਸਾਨੂੰ ਦੇ ਗਏ। ਮੋਟਰ ਮੋਟਰਸਾਈਕਲ ਸਾਡੇ ਬਾਹਰ ਖੜੇ ਨੇ ਤੇ ਬਾਹਰੋਂ ਪੰਚਾਇਤ ਘਰ ਨੂੰ ਜਿੰਦਾ ਲਾ ਕੇ ਚਾਬੀਆਂ ਸਾਨੂੰ ਫੜਾ ਗਏ। ਬਾਈ ਮਾਰੀ ਮਾੜਾ ਜਿਹਾ ਕੈਮਰਾ ਆਲੇ ਦੁਆਲੇ ਦਿਖਾ ਮਾੜਾ ਜਿਹਾ, ਐਵੇਂ ਦਾ ਹਾਲ ਬਣਿਆ ਹੋਇਆ ਇੱਥੇ। ਆਹ ਸਾਈਡਾਂ ਤੇ ਕਮਰੇ ਨੇ, ਕਮਰੇ ਦੀਆਂ ਚਾਬੀਆਂ ਵੀ ਸਾਡੇ ਕੋਲ ਹੈਗੀਆਂ ਨੇ। ਫਿਰ ਮੈਂ ਕਿਹਾ ਯਾਰ ਛੱਡ ਪਰੇ, ਕਮਰੇ 'ਚ ਪਤਾ ਕੀ ਆ, ਕਮਰੇ 'ਚ ਆਪਾਂ ਕਿਉਂ ਨਹੀਂ ਰਹਿ ਰਹੇ ਵੈਸੇ? ਅੱਛਾ ਹਾਂ, ਉਹ 'ਚ ਨਾ ਪੇਂਟ ਪੇਂਟ ਜਿਹਾ ਕੀਤਾ ਹੋਇਆ, ਉਹ 'ਚ ਸਮੈਲ ਜੀ ਆ ਰਹੀ ਸੀ ਬਸ। ਉਹ ਇੱਥੇ ਠੰਡ ਹੈਗੀ ਆ, ਪਰ ਬਾਰੀਆਂ ਬੂਰੀਆਂ ਬੰਦ ਨੇ, ਬਾਹਰ ਮੀਂਹ ਪਈ ਜਾਂਦਾ, ਮੀਂਹ ਪਤਾ ਨਹੀਂ ਕਿਹੜੇ ਟਾਈਮ ਦਾ ਪੈਣ ਲੱਗ ਗਿਆ ਹੁਣ ਇਹ। ਤੇ ਹੁਣ ਇੱਥੇ ਖੁੱਲੇ ਜੀ ਸੌਂ ਜਾਂਗੇ ਆਪਾਂ, ਟੈਂਟ ਲਾਉਣ ਦੀ ਵੀ ਲੋੜ ਨਹੀਂ ਹੈਗੀ, ਨਹੀਂ ਤੜਕੇ ਟੈਂਟ ਕਰਨ ਇਕੱਠਾ ਕਰਨ ਤੇ ਫੇਰ ਟਾਈਮ ਲੱਗ ਜੂਗਾ। ਤੜਕੇ ਮੋਟਰਸਾਈਕਲ ਦਾ ਕੰਮ ਕਰਾਵਾਂਗੇ। ਨਵੀਂ ਵੀਡੀਓ ਦੇ ਨਾਲ ਫੇਰ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਾ ਕੋਈ ਹੀਲਾ ਵਸੀਲਾ ਰੱਬ ਕਰ ਹੀ ਦਿੰਦਾ। ਗੁਰੂ ਘਰ 'ਚ ਨਹੀਂ ਥਾਂ ਮਿਲੀ ਤਾਂ ਗੁਰੂ ਘਰ ਵਾਲੇ ਬਾਬੇ ਨੇ ਇਹੀ ਸਾਡਾ ਹੀਲਾ ਵਸੀਲਾ ਕੀਤਾ। ਮਤਲਬ ਮਹਾਰਾਜ ਦੀ ਗੱਲ ਕਰ ਰਿਹਾ ਮੈਂ ਵੀ ਸਾਡਾ ਹੀਲਾ ਵਸੀਲਾ ਉਹਨਾਂ ਨੇ ਇੱਥੇ ਕਰਾਤਾ, ਲੋਕਲ ਬੰਦੇ ਨਾਲ ਮਿਲਾਤਾ, ਵਧੀਆ ਬੰਦੇ, ਸਾਰਾ ਸਾਰੇ ਹਾਲ ਦੀਆਂ ਚਾਬੀਆਂ ਹੀ ਸਾਨੂੰ ਫੜਾ ਗਏ ਯਾਰ, ਕਮਰੇ ਦੀਆਂ ਵੀ, ਲਾਈਟਾਂ ਵੀ, ਸਾਰਾ ਕੁਝ। ਕਹਿੰਦਾ ਚੱਕੋ ਨਜ਼ਾਰੇ ਲਓ। ਤੇ ਹੁਣ ਅੱਜ ਅਸੀਂ ਇੱਥੇ ਹੀ ਸੌਵਾਂਗੇ। ਚਲੋ ਭਾਈ, ਧੰਨਵਾਦ ਭਾਈ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਤਿ ਸ੍ਰੀ ਅਕਾਲ ਜੀ। ਸੱਤ ਦਿਨ ਨੂੰ ਇੱਥੇ ਹੀ ਰਹਾਂਗੇ।